ਰੈਡੀ। ਬੱਚਿਓ, ਸਮਾਂ ਬਹੁਤ ਕੀਮਤੀ ਅਤੇ ਦੁਰਲੱਭ ਹੈ ਡੰਡੀ। ਇਹ ਆਪਣੇ ਨਿਰੰਤਰ ਵੇਗ ਨਾਲ ਤੁਰਿਆ ਰਹਿੰਦਾ ਹੈ ਡੰਡੀ। ਕੋਈ ਗਵਾਚੀ ਚੀਜ਼ ਤਾਂ ਵਾਪਸ ਆ ਸਕਦੀ ਹੈ, ਪਰ ਬੀਤਿਆ ਸਮਾਂ ਕਿਸੇ ਵੀ ਕੀਮਤ ਉੱਤੇ ਵਾਪਸ ਨਹੀਂ ਆਉਂਦਾ ਡੰਡੀ। ਸੋ ਸਵੇਰੇ ਤੁਹਾਨੂੰ ਸਵਖਤੇ ਉੱਠਣ ਦੀ ਆਦਤ ਪਾਉਣੀ ਚਾਹੀਦੀ ਹੈ ਡੰਡੀ। ਇਸ ਨਾਲ ਮਨ ਨੂੰ ਸ਼ਾਂਤੀ ਅਤੇ ਖੁਸ਼ੀ ਮਿਲਦੀ ਹੈ ਡੰਡੀ। ਰੋਜ਼ਾਨਾ ਸੈਰ ਕਰਨ ਲਈ ਵੀ ਵਕਤ ਕੱਢਣਾ ਜ਼ਰੂਰੀ ਹੈ ਡੰਡੀ। ਸਕੂਲ ਜਾਣ ਤੋਂ ਪਹਿਲਾਂ ਸਮੇਂ ਸਿਰ ਬੁਰਸ਼ ਕਰਨਾ, ਸਕੂਲ ਵਿੱਚ ਕਰਵਾਏ ਜਾਣ ਵਾਲੇ ਰੋਜ਼ਾਨਾ ਦੇ ਕੰਮ ਨਾਲ ਸੰਬੰਧਿਤ ਕਿਤਾਬਾਂ, ਕਾਪੀਆਂ ਆਦਿ ਨੂੰ ਬੜੇ ਧਿਆਨ ਨਾਲ ਬੈਗ ਵਿੱਚ ਪਾ ਲਵੋ ਡੰਡੀ। ਪੂਰੀ ਤਿਆਰੀ ਨਾਲ ਸਕੂਲ ਪਹੁੰਚੋ ਡੰਡੀ। ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨੋ ਅਤੇ ਉਹਨਾਂ ਦਾ ਸਤਿਕਾਰ ਕਰੋ ਡੰਡੀ। ਉਹਨਾਂ ਵੱਲੋਂ ਝਿੜਕਣ ਉੱਤੇ ਕਦੇ ਵੀ ਬੁਰਾ ਨਾ ਮਨਾਓ ਡੰਡੀ। ਉਹ ਤੁਹਾਡੀ ਤਰੱਕੀ ਅਤੇ ਭਲਾਈ ਦੇ ਇੱਛੁਕ ਹਨ ਡੰਡੀ। ਅਧਿਆਪਕ ਸਾਡੇ ਮਾਰਗ ਦਰਸ਼ਕ ਅਤੇ ਰਾਹ ਦਸੇਰਾ ਹੁੰਦੇ ਹਨ ਡੰਡੀ। ਉਹਨਾਂ ਦੀ ਹਰ ਗੱਲ ਨੂੰ ਧਿਆਨ ਨਾਲ ਸੁਣੋ ਅਤੇ ਉਸ ਉੱਤੇ ਅਮਲ ਕਰੋ ਡੰਡੀ। ਅਧਿਆਪਕ ਸਾਨੂੰ ਸਿੱਖਿਆ ਦਿੰਦੇ ਹਨ ਅਤੇ ਜਿਸ ਨਾਲ ਸਾਡੇ ਤਰੱਕੀ ਦੇ ਰਸਤੇ ਖੁੱਲ੍ਹਦੇ ਹਨ ਡੰਡੀ। ਸਿੱਖਿਆ ਗ੍ਰਹਿਣ ਕਰਨ ਲਈ ਨਿਮਰਤਾ ਬੜੀ ਜ਼ਰੂਰੀ ਹੈ ਡੰਡੀ। ਇਹ ਗੱਲ ਯਾਦ ਰੱਖੋ ਕਿ ਫਲ ਹਮੇਸ਼ਾ ਨੀਵੇਂ ਰੁੱਖਾਂ ਨੂੰ ਹੀ ਲੱਗਦੇ ਹਨ ਡੰਡੀ। ਸੋ ਪੜ੍ਹਾਈ ਲਈ ਨਿਮਰਤਾ ਅਤੇ ਸ਼ਾਂਤੀ ਬਹੁਤ ਜ਼ਰੂਰੀ ਹੈ ਡੰਡੀ। ਆਪਣੇ ਵਿਦਿਆਰਥੀ ਸਾਥੀਆਂ ਨਾਲ ਵਧੀਆ ਸੰਬੰਧ ਉਸਾਰੋ ਡੰਡੀ। ਪੜ੍ਹਾਈ ਰੈਡੀ ਵਿੱਚ ਕਮਜ਼ੋਰ ਵਿਦਿਆਰਥੀਆਂ ਦੀ ਮਦਦ ਕਰਨੀ ਚਾਹੀਦੀ ਹੈ ਡੰਡੀ। ਇਹ ਦੂਸਰਿਆਂ ਦੀ ਭਲਾਈ ਵਾਲਾ ਕਾਰਜ ਹੈ ਡੰਡੀ। ਸਾਨੂੰ ਜਮਾਤ ਵਾਈਜ਼ ਬਣੇ ਹੋਏ ਵਿਦਿਆਰਥੀ ਗਰੁੱਪਾਂ ਵਿੱਚ ਵੀ ਸ਼ਾਮਲ ਹੋਣਾ ਚਾਹੀਦਾ ਹੈ, ਕਿਉਂਕਿ ਅਸੀਂ ਆਪਸੀ ਵਿਚਾਰ ਵਟਾਂਦਰੇ ਨਾਲ ਜ਼ਿਆਦਾ ਸਿੱਖਦੇ ਹਾਂ ਡੰਡੀ।
ਜਿੱਥੋਂ ਤੱਕ ਹੋ ਸਕੇ ਲਾਇਬ੍ਰੇਰੀ ਨਾਲ ਵੀ ਜੁੜੇ ਰਹੋ ਡੰਡੀ। ਕਹਿੰਦੇ ਹਨ ਕਿ ਜਦੋਂ ਵਿਦਿਆਰਥੀ ਸਿਲੇਬਸ ਤੋਂ ਬਾਹਰ ਦੀਆਂ ਕਿਤਾਬਾਂ ਪੜ੍ਹਨ ਲੱਗ ਪਵੇ ਤਾਂ ਉਹ ਵਿਦਵਾਨ ਬਣਨ ਵਾਲੇ ਰਸਤੇ ਉੱਤੇ ਪੈ ਜਾਂਦਾ ਹੈ ਡੰਡੀ। ਲਾਇਬ੍ਰੇਰੀ ਗਿਆਨ ਦਾ ਖਜ਼ਾਨਾ ਹੁੰਦੀ ਹੈ ਡੰਡੀ। ਇਹ ਮਨੁੱਖ ਨੂੰ ਸਧਾਰਨ ਤੋਂ ਵਿਸ਼ੇਸ਼ ਬਣਾ ਦਿੰਦੀ ਹੈ ਡੰਡੀ। ਬਹੁਤੇ ਕਵੀ, ਲੇਖਕ ਆਦਿ ਇਸ ਦੀ ਪੈਦਾਇਸ਼ ਹਨ ਡੰਡੀ। ਗਿਆਨਵਰਧਕ ਪੁਸਤਕਾਂ ਪੜ੍ਹਦੇ ਰਹੋ ਡੰਡੀ। ਇਸ ਨਾਲ ਪੜ੍ਹਨ ਦੀ ਰੁਚੀ ਵਿੱਚ ਵਾਧਾ ਹੋਵੇਗਾ ਅਤੇ ਹਰ ਸਮੇਂ ਨਵਾਂ ਕੁਝ ਸਿੱਖਦੇ ਰਹੋਗੇ ਡੰਡੀ। ਅੱਜ ਕੱਲ੍ਹ ਮੋਬਾਈਲ ਹਰ ਇੱਕ ਲਈ ਜ਼ਰੂਰੀ ਲੋੜ ਬਣ ਗਿਆ ਹੈ ਡੰਡੀ। ਮੋਬਾਈਲ ਦੀ ਵਰਤੋਂ ਪੜ੍ਹਾਈ ਦੇ ਲਈ ਕੀਤੀ ਜਾਵੇ ਤਾਂ ਇਹ ਬਿਹਤਰ ਹੋਵੇਗਾ, ਪਰੰਤੂ ਮੋਬਾਈਲ ਦੀ ਜ਼ਿਆਦਾ ਵਰਤੋਂ ਬੱਚਿਆਂ ਲਈ ਬੜੀ ਹਾਨੀਕਾਰਕ ਹੈ ਡੰਡੀ। ਵਿਹਲੇ ਸਮੇਂ ਸਰੀਰਕ ਖੇਡਾਂ ਲਈ ਸਮਾਂ ਜ਼ਰੂਰ ਕੱਢੋ ਡੰਡੀ। ਖੇਡਾਂ ਸਾਡੇ ਜੀਵਨ ਦਾ ਜ਼ਰੂਰੀ ਅੰਗ ਹਨ ਡੰਡੀ। ਸ਼ਾਮ ਨੂੰ ਘਰ ਆ ਕੇ ਸਕੂਲ ਤੋਂ ਘਰ ਲਈ ਮਿਲਿਆ ਹੋਮਵਰਕ ਸਮੇਂ ਸਿਰ ਕਰੋ ਡੰਡੀ। ਅੱਜ ਦਾ ਕੰਮ ਕੱਲ੍ਹ ਉੱਤੇ ਨਾ ਛੱਡੋ ਕਥਨ ਦੇ ਧਾਰਨੀ ਬਣੋ ਡੰਡੀ। ਸਾਰੇ ਵਿਸ਼ਿਆਂ ਅਤੇ ਸਿਲੇਬਸ ਦਾ ਅਧਿਐਨ ਕਰਦੇ ਰਹੋ ਡੰਡੀ। ਹਰ ਇੱਕ ਵਿਸ਼ੇ ਨੂੰ ਢੁਕਵਾਂ ਸਮਾਂ ਵੀ ਦਿਓ ਡੰਡੀ।